ਅਸੀਂ ਤਾਂ ਨਤਮਸਤਕ ਹੋਣ ਵਾਸਤੇ ਆਏ ਹਾਂ। ਐਡੀ ਵੱਡੀ ਸ਼ਹਾਦਤ ਹੈ। ਮੈਂ ਸਮਝਦਾ ਕਿ ਇਹੋ ਜਿਹੀ ਜਗ੍ਹਾ ਤੇ ਆ ਕੇ ਫਿਰ ਸਿੱਖ ਕੌਮ ਬਹੁਤ ਪ੍ਰੇਰਿਤ ਹੁੰਦੀ ਹੈ ਕਿ ਜਿਸ ਪ੍ਰਕਾਰ ਸਾਡੇ ਗੁਰੂਆਂ ਨੇ, ਸਾਹਿਬਜ਼ਾਦਿਆਂ ਨੇ ਕੌਮ ਦੀ ਲਈ ਔਰ ਸਮਾਜ ਦੇ ਵਾਸਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਔਰ ਇੱਥੇ ਫਿਰ ਨਤਮਸਤਕ ਹੋ ਕੇ ਮੈਂ ਸਮਝਦਾ ਕਿ ਬੰਦੇ ਨੂੰ ਇੰਜ ਲੱਗਦਾ ਕਿ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ। ਫਿਰ ਉਹ ਇੱਥੋਂ ਕਿਤੇ ਨਾ ਕਿਤੇ ਪ੍ਰੇਰਨਾ ਲੈ ਕੇ ਜਾਂਦਾ ਹੈ, ਫਿਰ ਉਹ ਬੁਰਾਈ ਦੇ ਖਿਲਾਫ ਲੜਨ ਦਾ ਦ੍ਰਿੜ ਕਰਦਾ ਹੈ। ਸੋ ਅੱਜ ਨਤਮਸਤਕ ਹੋਣ ਵਾਸਤੇ ਆਏ। ਸੋ ਲੂੰ ਕੰਡੇ ਖੜੇ ਹੋ ਜਾਂਦੇ ਆ ਜਦੋਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ। ਉਹ ਦਿਹਾੜਾ ਹੈ, ਲੱਖਾਂ ਸੰਗਤਾਂ ਆਈਆਂ। ਸੋ ਪਰਮਾਤਮਾ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਤੇ ਔਰ ਗੁਰੂ ਨੂੰ ਮੰਨਣ ਵਾਲੀ ਗੁਰੂ ਨਾਨਕ ਦੀ ਨਾਮ ਲੇਵਾ ਸੰਗਤ ਤੇ ਆਪਦਾ ਮਿਹਰ ਭਰਿਆ ਹੱਥ।
Subscribe to One India channel and never miss an update.